Happy Thanksgiving and happy holidays. Basically ਜੇ ਅਮਰੀਕਾ ਦੇ ਵਿੱਚ ਗੱਲ ਕਰਦੇ ਹਾਂ ਜੀ, thanks giving ਜਿਸ ਦਿਨ ਹੁੰਦੀ ਹੈ, ਉਸੇ ਦਿਨ ਤੋਂ ਹੌਲੀਡੇ ਸੀਜ਼ਨ ਹੈ ਜਿਹੜਾ, ਉਸ ਦੀ ਸ਼ੁਰੂਆਤ ਮੰਨੀ ਜਾਂਦੀ ਹੈ। Thanks giving national holiday ਹੈ ਤੇ ਪ੍ਰੈਜ਼ੀਡੈਂਟ ਇਬਰਾਹਿਮ ਲਿੰਕਨ ਨੇ ਇਸ ਨੂੰ ਡਿਕਲੇਅਰ ਕੀਤਾ ਸੀ ਅਠਾਰਾਂ ਸੌ ਤਿੰਨ ਦੇ ਵਿੱਚ। ਹਾਂਜੀ, ਕੈਨੇਡਾ ਵਿੱਚ ਵੀ ਇਹ thanks giving ਮਨਾਈ ਜਾਂਦੀ ਹੈ, ਬਟ ਅਕਤੂਬਰ ਦੇ ਸੈਕੰਡ ਮੰਡੇ ਨੂੰ ਮਨਾਈ ਜਾਂਦੀ ਹੈ। ਕੈਨੇਡੀਅਨ ਪਾਰਲੀਮੈਂਟ ਨੇ ਉੱਨੀ ਸੌ ਸਤਵੰਜਾ ਦੇ ਵਿੱਚ ਇਸ ਨੂੰ ਡਿਕਲੇਅਰ ਕੀਤਾ ਸੀ ਤੇ ਇਹ ਦੋ ਕੰਟਰੀਜ਼ thanks giving ਆਪਣੇ ਆਪਣੇ ਸਮੇਂ ਦੇ ਹਿਸਾਬ ਦੇ ਨਾਲ ਮਨਾਉਂਦੇ ਨੇ। ਜੇ ਹਿਸਟੋਰੀਕਲੀ ਗੱਲ ਕੀਤੀ ਜਾਵੇ ਤਾਂ ਰੱਬ ਦਾ ਸ਼ੁਕਰਾਨਾ ਜਿਹੜਾ ਹੈ, ਉਸ ਦੇ ਲਈ ਇਹ ਹੌਲੀਡੇ ਮਨਾਈ ਜਾਂਦੀ ਹੈ। ਸਾਰਾ ਪਰਿਵਾਰ ਇਕੱਠਾ ਹੁੰਦਾ ਹੈ, ਬੜੀ ਦੂਰੋਂ ਦੂਰੋਂ ਚੱਲ ਕੇ ਲੋਕ ਆਪਣੇ ਮਾਪਿਆਂ ਦੇ ਕੋਲੇ ਪਹੁੰਚਦੇ ਨੇ, ਆਪਣੇ ਪਰਿਵਾਰ ਦੇ ਕੋਲੇ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਫਿਰ ਇਕੱਠੇ ਡਿਨਰ ਕੀਤਾ ਜਾਂਦਾ ਹੈ ਤੇ ਰੱਬ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ ਜੋ ਉਹਦੀਆਂ ਬਲੇਸਿੰਗਸ ਸਾਡੀ ਜ਼ਿੰਦਗੀ ਦੇ ਵਿੱਚ ਹੈਗੀਆਂ ਨੇ। ਨਾਲ ਦੀ ਨਾਲ ਨੇਸ਼ਨ ਜਿਹੜਾ ਹੈ, ਦੇਸ਼ ਦੇ ਵਾਊਂਡਸ ਨੂੰ ਵੀ ਹੀਲ ਕਰਨ ਵਾਸਤੇ ਅ, ਜਿਹੜੀ ਹੈ ਪ੍ਰੇਅਰ ਕੀਤੀ ਜਾਂਦੀ ਹੈ। ਖੈਰ, ਟਰਾਂਸਪੋਰਟੇਸ਼ਨ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਦਾ ਕਹਿਣਾ ਇਹ ਹੈ ਜੀ, ਕਹਿੰਦੇ ਕਿ ਇਸ thanks giving ਦੇ ਉੱਪਰ ਐਕਸਪੈਕਟ ਕੀਤਾ ਜਾ ਰਿਹਾ ਕਿ ਵੈਂਸਡੇ ਨੂੰ ਦੋ ਪੁਆਇੰਟ ਨੌਂ ਮਿਲੀਅਨ ਲੋਕਾਂ ਨੇ ਟਰੈਵਲ ਕੀਤਾ ਤੇ ਸੰਡੇ ਨੂੰ ਤਿੰਨ ਮਿਲੀਅਨ ਦੇ ਕਰੀਬ ਲੋਕ ਟਰੈਵਲ ਜਿਹੜਾ ਹੈ ਉਹ ਕਰਨਗੇ। ਨੈਸ਼ਨਲ ਰੀਟੇਲ ਫੈਡਰੇਸ਼ਨ ਜਿਹੜੀ ਹੈ, ਉਹਨਾਂ ਨੇ ਐਕਸਪੈਕਟ ਕੀਤਾ ਜੀ, ਕਹਿੰਦੇ ਪੋਸੀਬਲੀ ਇੱਕ ਸੌ ਤਿਰਾਸੀ ਪੁਆਇੰਟ ਚਾਰ ਮਿਲੀਅਨ ਲੋਕ ਸ਼ਾਪਿੰਗ ਕਰਨ ਦੇ ਲਈ ਪਲਾਨ ਕਰ ਰਹੇ ਨੇ ਤੇ ਉਹ ਕਹਿੰਦੇ ਇਹ ਦੋ ਹਜ਼ਾਰ ਉੱਨੀ ਤੋਂ ਅਠਾਰਾਂ ਮਿਲੀਅਨ ਵੱਧ ਨੇ। ਐਂਡ ਆਨਲਾਈਨ ਸ਼ਾਪਿੰਗ ਦਾ ਜੇ ਕਿਆਸ ਲਗਾਇਆ ਜਾਵੇ ਤਾਂ ਦਸ ਪੁਆਇੰਟ ਅੱਠ ਬਿਲੀਅਨ ਡਾਲਰ ਦੀ ਸੇਲ ਜਿਹੜੀ ਹੈ ਸਿਰਫ ਔਰ ਸਿਰਫ ਆਨਲਾਈਨ ਹੋਏਗੀ। Black Friday ਦੇ ਉੱਪਰ ਬਹੁਤ ਸਾਰੇ ਕੈਨੇਡੀਅਨਸ ਜਿਹੜੇ ਹੈਗੇ ਨੇ, ਉਹ ਕ੍ਰਾਸ ਦਾ ਬਾਰਡਰ ਅਮਰੀਕਾ ਦੇ ਵਿੱਚ ਜਾ ਕੇ ਸ਼ਾਪਿੰਗ ਕਰਦੇ ਸੀ, ਲੇਕਿਨ ਹੁਣ ਜਿਸ ਹਿਸਾਬ ਦੇ ਨਾਲ ਕਰੰਸੀ ਦੀ ਵੈਲਿਊ ਹੈ, ਉਸ ਹਿਸਾਬ ਦੇ ਨਾਲ ਇਸ ਟਾਈਮ, ਇਸ ਸਾਲ ਬਾਰਡਰ ਬੜੇ ਠੰਡੇ ਲੱਗ ਰਹੇ ਨੇ। ਜੇ ਤੁਸੀਂ ਬਾਰਡਰਸ ਦੇ ਉੱਪਰ ਵੇਟ ਟਾਈਮ ਦੇਖਦੇ ਹੋ ਕਿਸੇ ਵੀ ਬਾਰਡਰ ਦੇ ਉੱਪਰ, ਤਾਂ ਉਹ ਪੰਜ ਤੋਂ ਲੈ ਕੇ ਪੰਦਰਾਂ ਮਿੰਟ ਤੱਕ ਵੇਟ ਟਾਈਮ ਜਿਹੜਾ ਉਹ ਦਿਖਾ ਰਹੇ ਨੇ। Yes, early in the morning ਘੰਟੇ ਕੁ ਦੇ ਲਈ ਬਾਰਡਰ ਬਿਜ਼ੀ ਸੀਗੇ, ਲੇਕਿਨ ਅਦਰਵਾਈਜ਼ ਪ੍ਰੀਵੀਅਸ ਇਅਰਸ ਦੀ ਜੇ ਗੱਲ ਕਰਦੇ ਹਾਂ ਤਾਂ all the time on this day Black Friday deals ਦੇ ਲਈ ਕੈਨੇਡੀਅਨ ਅਮਰੀਕਨ ਅਮਰੀਕਾ ਜਾਂਦੇ ਸੀ, ਲੇਕਿਨ ਇਸ ਸਾਲ ਨਹੀਂ ਜਾ ਰਹੇ। ਜੇ ਕੈਨੇਡੀਅਨ ਡਾਲਰ ਦੀ ਗੱਲ ਕਰੀਏ, ਇੱਕ ਅਮਰੀਕਨ ਡਾਲਰ ਕੈਨੇਡਾ ਵਿੱਚ ਇੱਕ ਡਾਲਰ ਤੇ ਚਾਲੀ ਸੈਂਟ ਦਾ ਹੈ ਜਾਂ ਇਕਹੱਤਰ ਸੈਂਟ ਦੀ ਜੇ ਆਪਾਂ ਵਾਈਸ ਵਰਸਾ ਗੱਲ ਕਰਦੇ ਹਾਂ। ਲੋਕ ਕਹਿੰਦੇ ਸਾਨੂੰ ਬੜਾ ਮਹਿੰਗਾ ਪੈ ਰਿਹਾ।
ਹੁਣ ਅਸੀਂ ਉੱਥੇ ਜਾ ਕੇ ਗਰੋਸਰੀ ਸ਼ਾਪਿੰਗ ਕਰਨੀ ਵੀ ਬੰਦ ਕਰਤੀ ਹੈ। ਹੁਣ ਗੈਸ ਪਵਾਉਣ ਵੀ ਸੋਚ ਕੇ ਜਾਈਦਾ, ਜਾਂ ਫਿਰ ਸਾਰੀਆਂ ਚੀਜ਼ਾਂ ਇਕੱਠੀਆਂ ਜਿਹੜੀਆਂ ਨੇ, ਗੈਸ ਵੀ ਪਵਾ ਲਈ, ਸ਼ਾਪਿੰਗ ਵੀ ਕਰ ਲਈ ਤੇ ਫਿਰ ਮਾਲ ਦੀ ਸ਼ਾਪਿੰਗ ਵੀ ਕਰ ਲਈ, ਸਾਰਾ ਕੁਝ ਇਕੱਠਾ ਕਰਨ ਜਾਂਦੇ ਆ ਤਾਂ ਕਿ ਪੈਸੇ ਬਚ ਰਹਿਣ। ਬਟ ਅਮਰੀਕਾ ਦੇ ਵਿੱਚ ਤਾਂ ਇਸ ਵਾਰੀ ਜੀ ਇੱਕ ਸੌ ਤਿਰਾਸੀ ਪੁਆਇੰਟ ਚਾਰ ਮਿਲੀਅਨ ਲੋਕਾਂ ਦੀ ਜਿਹੜੀ ਪਲੈਨਿੰਗ ਹੈ, ਉਹ ਸ਼ਾਪਿੰਗ ਦੀ ਹੈਗੀ ਹੈ। Let's see ਕਿ ਕੱਲ ਨੂੰ ਰਿਜ਼ਲਟ ਜਿਹੜਾ ਹੈ ਇਹਦਾ ਕੀ ਆਂਦਾ ਹੈ, ਕਿ ਕਿੰਨੇ ਕੁ ਲੋਕਾਂ ਨੇ ਸ਼ਾਪਿੰਗ ਕੀਤੀ ਔਰ ਉਹ ਪ੍ਰੀਵੀਅਸ ਈਅਰ ਨਾਲੋਂ ਕਿਸ ਤਰ੍ਹਾਂ ਵੱਧ ਹੈ। ਵੈਲ, ਤੁਹਾਨੂੰ ਸਾਰਿਆਂ ਨੂੰ ਵੀ ਹੌਲੀਡੇ ਸੀਜ਼ਨ ਆ ਰਿਹਾ, ਉਸ ਦੀਆਂ ਬਹੁਤ ਬਹੁਤ ਵਧਾਈਆਂ ਜੀ। Happy holidays.